ਸਤਿ ਸ਼੍ਰੀ ਅਕਾਲ ਜੀ।
ਸਰ, ਇਹਨਾਂ ਨੂੰ ਕਿਉਂ ਰੋਕਿਆ ਗਿਆ ਜੀ?
ਇਹਨਾਂ ਨੂੰ ਰੋਕਿਆ ਜੀ, ਟ੍ਰਿਪਲ ਰਹਿ ਗਈ ਸੀ ਬਿਨਾਂ ਹੈਲਮਟ। ਇਹਨਾਂ ਨੂੰ ਰੋਕਿਆ, ਇਹਨਾਂ ਨੇ ਕੱਟ ਮਾਰ ਕੇ ਮੋਟਰਸਾਈਕਲ ਜਿਹੜਾ ਭਜਾ ਲਿਆ ਇੰਨੀ ਸਪੀਡ 'ਚ ਕਿ ਇੱਕ ਲੇਡੀ ਜਾ ਰਹੀ, ਬੱਚਾ ਸੀਗਾ, ਬੱਚੇ ਨਹੀਂ ਦੇਖਿਆ ਇਹਨਾਂ ਨੇ, ਪੂਰੀ ਸਪੀਡ ਨਾਲ ਭਜਾ ਕੇ ਲੰਘਿਆ। ਅੱਗੋਂ ਜਾ ਕੇ ਵਾਪਸ ਫੇਰ ਆਏ, ਵਾਪਸ ਆਉਂਦੇ ਨੂੰ ਅਸੀਂ ਘੇਰ ਲਿਆ ਇਹਨਾਂ ਨੂੰ। ਇਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ ਹੈ, ਕੋਈ ਆਰਸੀ, ਕੋਈ ਲਾਇਸੈਂਸ, ਕੁਛ ਨਹੀਂ, ਕੋਈ ਹੈਲਮਟ ਨਹੀਂ।
ਜਨਾਬ, ਇਹਨਾਂ ਨੂੰ ਭਜਾ ਕੇ ਲੈ ਕੇ ਗਏ ਆ?
ਭਜਾ ਲਏ ਕੋਈ ਤੇ ਹਾਂਜੀ।
ਭਜਾ ਕੇ ਲੈ ਕੇ ਗਏ?
ਹਾਂ, ਉਹ ਤਾਂ ਦੂਜਾ ਪਾਸਾ ਕੋਈ ਨਾ ਬੱਚੇ ਸੀ ਇਹ ਤਿੰਨਾਂ ਬਿਨਾਂ ਹੈਲਮਟ ਦੇ। ਦੇਖੋ ਉਹਦਾ ਵਿੱਚ ਵੱਜਣਾ ਸੀ ਕੋਈ ਦਾ।
ਬਾਊ ਜੀ, ਆਪਾਂ ਕੰਮ ਤੋਂ ਆ ਰਹੇ ਆ।
ਕਿਹੜਾ
ਇਹ ਕੱਲ ਕਢਵਾਈ ਆ ਮੋਟਰਸਾਈਕਲ।
ਉਹ ਮਾਤਾ ਦੀ ਕੋਈ ਹੈ।
ਉਹ ਬਾਊ ਜੀ, ਦੱਸੋ, ਤੁਸੀਂ ਸਾਨੂੰ ਰੋਕਦੇ ਪਏ ਹੋ, ਅਸੀਂ
ਉੱਥੇ ਕਿੱਦਾਂ ਕੇ ਭੱਜ ਗਏ?
ਡਰਾਂਗੇ ਨਹੀਂ ਅਸੀਂ ਯਾਰ।
ਕਾਹਦੇ ਵਾਸਤੇ? ਤੂੰ ਫੋਨ ਕੀਤਾ?
ਨਹੀਂ।
ਫਿਰ ਰੁਕ ਜਾਣਾ।
ਉਹ ਤੁਸੀਂ ਸਾਨੂੰ ਰੋਕਦੇ, ਦੱਸੋ, ਡਰ ਤਾਂ
ਨਹੀਂ, ਸਾਡਾ ਪੁਲਿਸ ਦਾ ਕੰਮ ਹੈ ਰੋਕਣਾ, ਤੁਹਾਡਾ ਕੰਮ ਹੈ ਰੋਕਣਾ।
ਉਹ ਡਰਾਂਗੇ ਤਾਂ ਡਰਾਂਗੇ।
ਕਾਹਦੇ ਵਾਸਤੇ? ਤੁਸੀਂ ਕ੍ਰਾਈਮ ਕੀਤਾ ਕੋਈ?
ਨਹੀਂ।
ਫਿਰ ਉਹ ਕੋਈ ਦਾ ਵਿੱਚ ਵੱਜਾ।
ਅਸੀਂ ਕੰਮ ਕਾਰ ਤੋਂ ਘਰੇ ਚੱਲੇ ਆ।
ਫਿਰ ਸਾਨੂੰ ਭੱਜੇ?
ਬਸ ਕੋਈ।
ਆ ਜਾਓ, ਅਸਲਾ ਕਰਾਇਆ ਜਾਂਦੀ ਉਹਦਾ ਦੱਸੋ ਕਿੰਨਾ।
ਗਾੜੀ ਨਹੀਂ, ਕੁਛ ਵੀ ਨਹੀਂ ਹੈਗੀ। ਮੇਰੀ ਮਾਂ ਘਰੇ ਬਿਮਾਰ ਪਈ ਆ, ਮੈਂ ਦਵਾਈ ਲੈਣ ਜਾਣੀ ਆ ਤੇ ਮੈਂ ਮਾਮੇ ਨੂੰ ਚੱਕਣ ਆਇਆ, ਮੇਰਾ ਮਾਮਾ।
ਇਹ ਗੱਲ ਮੈਨੂੰ ਰੋਕ ਕੇ ਦੱਸ ਦੇ।
ਤੇ ਮੈਨੂੰ ਡਰ ਹੁੰਦਾ ਸਰ ਜੀ, ਡਰ ਤਾਂ ਡਰ ਹੁੰਦਾ ਵਾ।
ਐਡਾ ਡਰ ਕਾਹਦਾ ਯਾਰ? ਤਿੰਨ ਜਣੇ ਤੂੰ ਅੰਨੇ ਵਾ ਜੇ ਕੇ ਦੇ ਵਿੱਚ ਵੱਜ ਲਓ ਫੇਰ।
ਮੈਂ
ਅੱਛਾ, ਪੇਪਰ ਹੈਗਾ ਕੋਈ?
ਪੇਪਰ ਸਰ, ਮੈਂ ਕੱਲ ਕਢਾਇਆ ਮੋਟਰਸਾਈਕਲ ਤੋਂ।
ਮੈਂ ਬੰਦ ਕਰਨ ਲੱਗਾ ਬਿਨਾਂ ਕਾਗਜ਼ ਪੱਤਰ।
ਹਲੋ, ਮੇਰੇ ਤੋਂ ਫੋਟੋ ਪਈ ਆ ਸਰ।
ਫੋਟੋ ਨਹੀਂ ਚਾਹੀਦੀ, ਫੋਟੋ।
ਬੱਚੇ ਏਦਾਂ ਨਾ ਕਰੋ ਸਰ।
ਆਪਦਾ ਲਾਇਸੈਂਸ ਦੇ ਦੇ, ਆਰਸੀ ਦੇ ਦੇ, ਮੈਂ ਬੰਦ ਕਰਨ ਲੱਗਾ ਮੋਟਰਸਾਈਕਲ।
ਸਰ ਜੀ, ਘਰ ਆ ਦੇਖੋ, ਮੈਂ ਗਿੱਲ ਰੋਡ ਤੋਂ ਕੱਲ ਮੋਟਰਸਾਈਕਲ।
ਮੈਨੂੰ ਨਹੀਂ ਪਤਾ ਕੱਲ ਦਾ। ਕੱਲ ਲਿਆ, ਫਿਰ ਤੇਰੇ ਕੋਲ ਆਰਸੀ ਤੇਰੇ ਨਾਂ ਤੇ ਨਹੀਂ ਆਏ?
ਜੀ ਮੇਰੇ ਹਾਲੇ ਕੱਲ ਹੀ ਕਰਵਾਈ ਆ।
ਆ ਫਿਰ ਤੇਰੇ ਨਾਂ ਤੇ ਥੋੜੀ ਹੋ ਗਈ ਫਿਰ।
ਹਲੇ ਨਾਂ ਤੇ ਨਹੀਂ ਹੋਈ।
ਤੇਰਾ ਲਾਇਸੈਂਸ ਕਿੱਥੇ ਆ?
ਕਿੱਥੇ ਆ? ਲਾਇਸੈਂਸ ਕਰਵਾ ਦਿੰਦੇ ਸਰ।
ਲਾਇਸੈਂਸ ਕਿੱਥੇ ਤੇਰਾ?
ਪਤਾ ਲੱਗਾ ਬਸ।
ਜਦੋਂ ਬਣਵਾਉਣਾ ਨਾ ਜੇ ਫਿਰ ਬਾਉਂਡ ਹੈ।
ਉਹ ਸਰ ਜੀ, ਏਦਾਂ ਨਾ ਕਰੋ ਸਰ ਜੀ।
ਕਿੰਨਾ ਪੀਵੀ 5। ਤੇਰੀ ਮਾਂ ਬਿਮਾਰ ਪਈ ਹੈ ਤੇਰੀ।
ਜਲਦਬਾਜ਼ੀ ਜੀ
ਪਹਿਲੀ ਵਾਰ ਮੋਟਰਸਾਈਕਲ ਲਿਆ ਵਾ ਜ਼ਿੰਦਗੀ ਦੀ ਪਹਿਲੀ ਵਾਰ।
ਪਹਿਲੀ ਵਾਰੀ ਮੇਰੀ ਖੋਇਆ ਸੀ ਮੈਂ।
ਇਹਨੇ ਕੱਲ ਪਰਸੋਂ ਲਿਆ ਵਾ ਬੋਲੇ।
ਠੀਕ ਹੈ ਸਰ।
ਹੈਲੋ, ਮੈਂ ਮੇਰੀ ਸੁਣ, ਰਹਿਣਾ ਕਿੱਥੇ ਆ?
ਮੈਂ ਅੰਕਲ ਜੀ ਇੱਥੇ ਮੈਂ ਰੇਤੀ ਕੋਲ।
ਮਕਾਨ ਨੰਬਰ?
ਮਕਾਨ ਨੰਬਰ
ਕਿਰਾਏ ਤੇ ਰਹਿੰਦੇ ਸਰ, ਕਿਰਾਏ ਤੇ।
ਤੂੰ ਮਾਮਾ ਕਹਦਾ ਤੂੰ ਉਹਨੂੰ ਰੋਕਿਆ ਨਹੀਂ ਵੀ ਕਾਕੇ ਰੁਕ ਜਾ, ਤੈਨੂੰ ਰੋਕਿਆ ਰੁਕ ਜਾ।
ਮੈਂ ਬੱਸ ਸਟੈਂਡ ਤੋਂ ਡਿਊਟੀ ਕਰਦਾ ਵਾ।
ਮੈਂ ਕੰਮ ਇੱਥੇ ਮੈਂ ਆਪਣੀ ਮਾਂ ਬਿਮਾਰ।
ਹਾਂ, ਡਿਊਟੀ ਤੇ ਲੈਣ ਆਇਆ ਸੀਗਾ ਮੈਨੂੰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹਨਾਂ ਨੂੰ ਕਿਉਂ ਰੋਕਿਆ ਗਿਆ ਜੀ?
ਇਹਨਾਂ ਨੂੰ ਰੋਕਿਆ ਜੀ, ਟ੍ਰਿਪਲ ਰਹਿ ਗਈ ਸੀ ਬਿਨਾਂ ਹੈਲਮਟ। ਇਹਨਾਂ ਨੂੰ ਰੋਕਿਆ, ਇਹਨਾਂ ਨੇ ਕੱਟ ਮਾਰ ਕੇ ਮੋਟਰਸਾਈਕਲ ਜਿਹੜਾ ਭਜਾ ਲਿਆ ਇੰਨੀ ਸਪੀਡ 'ਚ ਕਿ ਇੱਕ ਲੇਡੀ ਜਾ ਰਹੀ, ਬੱਚਾ ਸੀਗਾ, ਬੱਚੇ ਨਹੀਂ ਦੇਖਿਆ ਇਹਨਾਂ ਨੇ, ਪੂਰੀ ਸਪੀਡ ਨਾਲ ਭਜਾ ਕੇ ਲੰਘਿਆ। ਅੱਗੋਂ ਜਾ ਕੇ ਵਾਪਸ ਫੇਰ ਆਏ, ਵਾਪਸ ਆਉਂਦੇ ਨੂੰ ਅਸੀਂ ਘੇਰ ਲਿਆ ਇਹਨਾਂ ਨੂੰ। ਇਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ ਹੈ, ਕੋਈ ਆਰਸੀ, ਕੋਈ ਲਾਇਸੈਂਸ, ਕੁਛ ਨਹੀਂ, ਕੋਈ ਹੈਲਮਟ ਨਹੀਂ। ਟ੍ਰਿਪਲ ਰਾਈਡਿੰਗ ਹੈ ਇਹ। ਪੇਪਰ ਨਹੀਂ ਇਹਨਾਂ ਨੇ ਦਿੱਤੇ, ਇਸ ਕਰਕੇ ਔਨ the spot ਇਹਨਾਂ ਦਾ ਕੋਈ ਚਲਾਨ ਨਹੀਂ ਬਣਦਾ, ਨਾ ਅਸੀਂ ਕਰਨਾ ਨਾ ਹੋਣਾ। ਇਹਨਾਂ ਦਾ ਮੋਟਰਸਾਈਕਲ ਜਿਹੜਾ ਬਾਉਂਡ ਕਰ ਰਹੇ ਆ ਬਿਨਾਂ ਡਾਕੂਮੈਂਟ।
ਸਪੀਡ ਨਾਲ ਇਹਨਾਂ ਨੇ ਭਜਾਇਆ ਤੇ ਉਹ ਬੱਚੇ ਦੀ ਕੋਈ ਵੱਡਾ ਹਾਦਸਾ ਵੀ ਹੋ ਸਕਦਾ?
ਹਾਦਸਾ ਹੋ ਸਕਦਾ ਸੀ ਬਿਲਕੁਲ, ਜੇ ਉਹਦੇ ਨਾਲ ਟੱਚ ਹੋ ਜਾਂਦਾ ਸਾਡੇ ਮੁਲਾਜ਼ਮ ਨੂੰ ਸੱਟ ਲੱਗ ਸਕਦੀ ਸੀ।
ਤੇ ਤੁਹਾਡਾ ਮੈਂ ਮੁਲਾਜ਼ਮ ਵੀ ਦੇਖਿਆ ਭੱਜ ਕੇ ਪਰਲੇ ਪਾਸੇ
ਭੱਜ ਕੇ ਰੋਕਿਆ ਇਹਨਾਂ ਨੂੰ, ਇਸੇ ਕਰਕੇ ਰੋਕਿਆ ਵੀ ਉੱਥੋਂ ਯੂਟਰਨ ਲੈ ਕੇ ਵਾਪਸ ਆਏ ਆ, ਤਾਂ ਇਹਨਾਂ ਨੂੰ ਫਿਰ ਫੜਿਆ ਵੀ ਇਹਨਾਂ ਨੂੰ ਇੰਨਾ ਪਤਾ ਤਾਂ ਲੱਗਿਆ ਵੀ ਰੁਕ ਜਾਂਦੇ। ਹੁਣ ਇਹ ਕਹਿੰਦਾ ਮੇਰੀ ਮਾਂ ਬਿਮਾਰ ਹੈ, ਇਹ ਖੜ ਕੇ ਦੱਸ ਦਿੰਦਾ ਸਾਨੂੰ, ਅਸੀਂ ਵੀ ਇਨਸਾਨ ਆ।
ਡਰ ਗਏ ਸੀ ਭਾਜੀ।
ਸਾਨੂੰ ਖੜ ਕੇ ਦੱਸੇ ਕਿ ਭਾਈ ਮੇਰੀ ਮਾਤਾ ਬਿਮਾਰ ਹੈ, ਅਸੀਂ ਛੇਤੀ ਜਾ ਰਹੇ ਹਾਂ ਜਾਂ ਸਾਨੂੰ ਜੋ ਵੀ ਹੈ।
ਭਾਜੀ ਡਰ ਗਏ ਸੀ। ਬਾਊ ਜੀ, ਮੈਨੂੰ ਬਹੁਤ ਜ਼ਰੂਰੀ ਆ, ਮੈਨੂੰ ਜਾਣ ਦਿਓ।
ਇਹਨਾਂ ਦੀ ਗੱਡੀ ਬੌਂਡ ਹੈ ਜੀ, ਇਹਨਾਂ ਦੀ ਬਿਨਾਂ ਡਾਕੂਮੈਂਟ, ਕੋਈ ਲਾਇਸੈਂਸ ਨਹੀਂ, ਕੋਈ ਆਰਸੀ ਨਹੀਂ।
ਬਾਊ ਜੀ, ਮੇਰੇ ਤੋਂ ਕਾਗਜ਼ ਪਿਆ ਗੱਡੀ ਦਾ। ਮੈਂ ਅੰਕਲ ਜੀ ਪਲੀਜ਼ ਜਾਣ ਦਿਓ। ਅੰਕਲ ਜੀ, ਮਾਫ ਕਰੋ ਪਲੀਜ਼, ਮੇਰੀ ਐਮਰਜੈਂਸੀ ਸੀ।